Being a Chief Minister of Punjab, ਮੇਰਾ ਫਰਜ਼ ਬਣਦਾ ਕਿ ਮੈਂ ਸਮੇਂ-ਸਮੇਂ ਤੇ education, higher education, technical education, biodata ਮੈਂ ਲੈਂਦਾ ਰਵਾਂ ਕਿ ਕੀ ਹੋ ਰਿਹਾ ਹੈ, ਕੀ ਕਮੀਆਂ ਨੇ, ਹੋਰ ਕਿੱਥੇ ਬਜਟ ਚਾਹੀਦਾ। ਇਹ ਨੀਂਹ ਵਾਲੀ ਇੱਟ ਹੈ। ਨੀਂਹ ਵਾਲੀ ਇੱਟ, ਜਦੋਂ ਆਪਾਂ ਘਰ ਬਣਾਉਂਦੇ ਹਾਂ ਕੋਈ ਜਾਂ ਬਿਲਡਿੰਗ ਬਣਾਉਂਦੇ ਹਾਂ ਨਾ, ਭੱਠੇ ਵਾਲੇ ਕੋਲ ਜਾਂਦੇ ਹਾਂ ਤਾਂ ਉਹਨੂੰ ਕਹਿੰਦੇ ਹਾਂ ਭਾਵੇਂ 2 ਰੁਪਏ ਵੱਧ ਲੈ ਲਈਂ, ਪਰ ਨੀਂਹ ਵਾਲੀ ਇੱਟ ਹੈ, ਇਹ ਦੋਮ ਜਾਂ ਸੋਮ ਨਹੀਂ ਦੇਣੀ, ਇਹ ਅੱਵਲ ਦੇਣੀ ਹੈ। ਅੱਵਲ ਮਤਲਬ ਪਹਿਲੇ ਨੰਬਰ ਵਾਲੀ ਇੱਟ, ਜਿਹੜੀ ਪੱਕੀ ਇੱਟ ਹੋਵੇ। ਸੋ ਤੁਹਾਡੇ ਕੋਲੇ ਇੱਟਾਂ ਜਿਹੜੀਆਂ ਆ ਰਹੀਆਂ ਨੇ, ਤੇ ਇਸੇ ਕਰਕੇ ਤੁਹਾਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਨੇਸ਼ਨ ਬਿਲਡਰ, ਕਿ ਤੁਸੀਂ ਨੀਂਹ ਵਾਲੀਆਂ ਇੱਟਾਂ ਤਿਆਰ ਕਰਨੀਆਂ ਨੇ। ਜੇ ਤੁਹਾਡੇ ਵਾਲੀਆਂ ਇੱਟਾਂ ਤੇ ਉੱਤੇ ਬਿਲਡਿੰਗ ਬਣੂਗੀ ਨਾ, ਉਹ ਜ਼ਿਆਦਾ ਦੇਰ ਚੱਲੂਗੀ। ਤੁਸੀਂ ਜਦੋਂ ਬੇਸ ਵਧੀਆ ਬਣਾਇਆ ਹੋਊਗਾ ਕਿਸੇ ਵੀ ਚੀਜ਼ ਦਾ। ਕਿਸੇ ਕਵੀ ਨੇ ਲਿਖਿਆ ਕਿ ਅੱਗ ਵੀ ਵਿੱਤੋਂ ਬਹੁਤੀ ਦਿੱਤੀ, ਫਿਰ ਵੀ ਭਾਂਡੇ ਸਿੱਲ੍ਹੇ ਰਹੇ। ਭਾਂਬੜ ਵਰਗੀ ਅੱਗ ਦੇ ਵਿੱਚ ਵੀ ਮਜ਼ਦੂਰ ਦੇ ਲੀੜੇ ਗਿੱਲੇ ਰਹੇ। ਦੋਸ਼ ਨਾ ਦੇਵੋ ਝੱਖੜਾਂ ਨੂੰ, ਸਿਰ ਤੋਂ ਉੱਡੇ ਤੰਬੂਆਂ ਦਾ, ਰੱਸੇ ਠੀਕ ਨਹੀਂ ਬੰਨ੍ਹੇ ਹੋਣੇ ਜਾਂ ਫਿਰ ਕਿੱਲੇ ਢਿੱਲੇ ਰਹੇ। ਜਾਂ ਤਾਂ ਕਿੱਲੇ ਠੀਕ ਨਹੀਂ ਗੱਡੇ ਹੋਣੇ ਜਾਂ ਰੱਸੇ ਠੀਕ ਨਹੀਂ ਬੰਨ੍ਹੇ ਹੋਣੇ। ਤੰਬੂਆਂ ਤੇ ਬਿਲਡਿੰਗਾਂ 'ਚ ਫਰਕ ਇਹੀ ਹੁੰਦਾ ਕਿ ਤੰਬੂ ਦੀ ਨੀਂਹ ਨਹੀਂ ਹੁੰਦੀ, ਉਹ ਛੇਤੀ ਉੱਡ ਜਾਂਦਾ ਤੂਫਾਨ 'ਚ, ਤੇ ਜਿਹੜੀ ਬਿਲਡਿੰਗ ਹੁੰਦੀ ਹੈ ਉਹਦੀ ਇੱਕ ਨੀਂਹ ਹੁੰਦੀ ਹੈ। ਜਿਹੜੀਆਂ ਤੁਸੀਂ ਇੱਟਾਂ ਤਿਆਰ ਕਰਨੀਆਂ ਨੇ, ਉਹ ਦੇਸ਼ ਦੀ ਨੀਂਹ 'ਚ ਲੱਗਣਗੀਆਂ।